ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਲਓ ਜੀ, ਆਪਾਂ ਚੱਲੇ ਸੀਗੇ ਹੁਣ ਸ਼ਾਪ ਤੇ। ਏਸੀ ਕਰ ਦਈਏ ਬੰਦ। ਸ਼ਾਪ ਤੇ ਚੱਲੇ ਸੀਗੇ, ਹਨੇਰਾ ਹੋ ਗਿਆ। ਲੈ ਬੀਬੀ, ਮੈਂ ਚੱਲੀ।
ਬੀਬੀ ਨੇ ਅਜੇ ਵਾਹਵਾ ਟਾਈਮ ਲਾਇਆ।
ਹਾਂ, ਅੱਜ ਵਧੀਆ ਬਣਾ ਕੇ ਮਾਲੀ ਹੈ ਨਾ।
ਧੁੱਪੇ ਆ ਜੂਗੀ ਸਹੀ ਦੀ ਆਈ ਜਾਂਦੀ ਹੈ, ਸਾਫ਼ ਆਉਂਦੀ ਹੈ।
ਓਏ ਦੇਖੀ ਉਧਰ ਕਿੰਨਾ ਖਾਲੀ ਖਾਲੀ ਲੱਗਦਾ।
ਅੱਜ ਘੈਂਟ ਲੱਗਦਾ ਘਰ। ਹਾਏ, ਪੌਣੇ ਡਿੱਗ ਪਏ ਥੱਲੇ।
ਖਾਲੀ ਖਾਲੀ। ਚੱਲ ਆਹ ਦੇਖ ਕਿੰਨਾ ਸੋਹਣਾ ਲੱਗਦਾ।
ਇੰਨੇ ਕਿ ਤੁਸੀਂ ਬਣਾ ਲਓ ਇੱਧਰ।
ਲਓ ਜੀ, ਅੱਜ ਮਾਲੀ ਨੇ ਸਾਰੀ ਸਫਾਈ ਕਰਤੀ, ਪੂਰਾ ਐਨ ਟੱਚਨ ਬਣਾਤਾ। ਸਬਜ਼ੀ ਆਪਣੀ ਕੋਈ ਨਹੀਂ ਹੋਈ ਸੀ ਤੇ ਇੱਕ ਨਾ ਆਪਣੇ ਪਾਮ ਸੀਗੇ ਬਹੁਤ ਵੱਡੇ ਵੱਡੇ, ਪਰ ਉਹ ਉੱਪਰਲੀਆਂ ਤਾਰਾਂ ਨੂੰ ਉਹਨਾਂ ਨੂੰ ਟੱਚ ਕਰਦੇ ਸੀ, ਫਿਰ ਆਪਾਂ ਨੂੰ ਉਹ ਵਢਾਉਣੇ ਪੈ ਗਏ। ਦੁੱਖ ਤਾਂ ਬਹੁਤ ਹੋਇਆ, ਪਰ ਅਸੀਂ ਜੜੋਂ ਨਹੀਂ ਕੱਢੇ ਹੈਗੇ। ਜੇ ਮੈਂ ਤੁਹਾਨੂੰ ਨਾ ਫਿਰ ਬਾਅਦ ਚ ਦਿਖਾਉਣੀ ਆ ਤੇ ਫਿਰ ਤੁਸੀਂ ਮੈਨੂੰ ਸਲਾਹ ਵੀ ਦਿਓ ਕਿ ਆਪਾਂ ਇਹਨਾਂ ਦਾ ਹੁਣ ਕੀ ਕਰੀਏ। ਜੋ ਮੇਰੇ ਦਿਮਾਗ 'ਚ ਹੈਗਾ ਉਹ ਵੀ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ ਜੀ। ਉਹ ਨਾ ਦੋ ਪਾਮ ਸੀਗੇ ਜਿਹੜੇ ਬਾਹਲੇ ਵੱਡੇ ਸੀ। ਚਲ ਮੈਂ ਤੁਹਾਨੂੰ ਅੱਜ ਲਾਅਨ ਵੀ ਦਿਖਾਉਣੀ ਆ, ਅੱਜ ਤਾਜ਼ਾ ਤਾਜ਼ਾ ਵਧੀਆ ਬਣਾ ਕੇ ਗਿਆ। ਉਹ ਕਲੀਆਂ ਵਾਲਾ ਬੂਟਾ ਜਮਾਂ ਹੀ ਛਾਂਗ ਗਿਆ, ਇਹਨੂੰ ਕਲੀਆਂ ਲੱਗੀਆਂ ਹੋਈਆਂ ਸੀ, ਪਤਾ ਨਹੀਂ ਇੰਨਾ ਕਾਹਤੋਂ ਜਮਾਂ ਹੀ ਵੱਢ ਗਿਆ। ਤੇ ਆਹ ਆਪਣਾ ਸੀਗਾ ਜਿਹੜਾ ਹਿਬਿਸਕਸ ਦਾ, ਇਹਨੂੰ ਵੀ ਲੰਡਾ ਜਿਹਾ ਕਰ ਗਿਆ, ਕਿਉਂਕਿ ਹੁਣ ਬਾਰਿਸ਼ਾਂ ਹੋਣਗੀਆਂ ਫਿਰ ਇਹਨਾਂ ਨੇ ਬਹੁਤ ਜ਼ਿਆਦਾ ਝਾੜ ਹੀ ਬਣੇ ਪਏ ਸੀਗੇ ਹੁਣ ਆਪਣੇ। ਲੋ, ਬਹੁਤ ਸੋਹਣਾ ਲੱਗਦਾ ਅੱਜ, ਦੇਖੋ ਕਿੰਨਾ ਸਾਫ਼ ਸਾਫ਼ ਲੱਗਦਾ। ਆਹਾ ਦੇਖੋ ਕਿੰਨਾ ਜਮੀ ਆ ਜਮੀ ਖਾਲੀ ਕਰ ਗਿਆ।
ਓਹੋ, ਹੈਂ?
ਓਏ ਬਾਬਾ ਹੀ ਲੰਡੂ ਜਿਹਾ ਬਣਾ ਗਿਆ।
ਉਹ ਕੱਟ ਗਿਆ ਨਾ।
ਹਾਂ।
ਕਟਾਈ ਕਰਤੀ, ਉਹ ਹੌਲਾ ਹੋ ਗਿਆ।
ਪਰ ਉਹ ਮੀਂਹਾਂ 'ਚ ਠੀਕ ਹੋ ਜਾਊਗਾ ਹੁਣ।
ਹੁਣ ਹੋ ਸਕਦਾ ਡਿੱਗੇ ਨਾ।
ਚਲੋ ਚਲੋ ਜੀ, ਹੁਣ ਆਪਾਂ ਚੱਲਦੇ ਆਂ ਸ਼ਾਪ ਤੇ, ਫਿਰ ਮਿਲਦੇ ਆਂ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਗਏ ਆਂ ਘਰੇ, ਸ਼ਾਪ ਤੋਂ ਘਰੇ, ਘਰ ਤੋਂ ਸ਼ਾਪ, ਠੀਕ ਹੈ। ਤੇ ਇਹ ਹੈਗਾ ਆਪਣੇ ਕੋਲੇ ਕਾਫੀ ਸਾਰਾ ਸਮਾਨ। ਮੈਂ ਲੈ ਕੇ ਆਈ ਸੀਗੀ ਸਰੋਂ ਦਾ ਤੇਲ 2 ਲੀਟਰ, ਫਿਰ 1 ਲੀਟਰ। ਲਓ, ਇਹ ਹੈਗਾ 3 ਲੀਟਰ। ਤਿੰਨ ਭੈਣਾਂ ਦੇ ਆਰਡਰ ਤੇਲ ਦੇ, ਤਿੰਨ ਭੈਣਾਂ ਨੇ ਤੇਲ ਲੈ ਕੇ ਜਾਣਾ। ਮੇਰਾ ਇੱਕ ਆਹ ਵੀ ਕੰਮ ਚੱਲੀ ਜਾਂਦਾ ਨਾਲ ਹੁਣ। ਤੇ ਤੇਲ ਕਿਸੇ ਹੋਰ ਲਈ ਬਣਿਆ ਹੁੰਦਾ ਜੀ, ਲੈ ਜਾਂਦਾ ਕੋਈ ਹੋਰ। ਸ਼ਾਪ ਤੇ ਆਉਂਦੀ ਆ, ਉਹ ਕੋਈ ਹੋਰ ਚੱਕ ਕੇ ਲੈ ਜਾਂਦਾ, ਫਿਰ ਮੈਨੂੰ ਉਹ ਦੁਬਾਰਾ ਬਣਾਉਣਾ ਪੈਂਦਾ। ਬਸ ਐਂ ਚੱਲੀ ਚੱਲੀ ਜਾਂਦਾ ਮੇਰਾ ਕੰਮ। ਤੇ ਇਹ ਸੀਗੀ ਕਲੌਂਜੀ, ਇਹ ਆਪਾਂ ਲਿਆਏ ਸੀ ਬਿਸਕਿਟ, ਥੋੜੀ ਜਿਹੀ ਸ਼ਾਪਿੰਗ ਕਰੀ। ਇਹ ਨਮਕੀਨ ਹੈ।
ਤੇ ਇਹ ਆਪਣੇ ਪਏ ਆ ਕੱਪ ਦੇ ਵਿੱਚ ਗਲਾਸ, ਜਿਹੜਾ ਅਜੇ ਵੀ ਕਾਫੀ ਵੱਡਾ ਬੋਤਾ ਬਣਿਆ ਹੋਇਆ, ਉਸ ਤਰ੍ਹਾਂ ਹੀ ਪਿਆ ਇਹ। ਤੇ ਭੈਣਾਂ ਨੇ ਨਾ ਬੜਾ ਹੀ ਮੈਨੂੰ, ਮਤਲਬ ਕਿ ਕਈ ਭੈਣਾਂ ਨੇ ਮੈਸੇਜ ਕਰੇ, ਫੋਨ ਕਰੇ। ਕੱਲ ਮੈਨੂੰ, ਮੈਂ ਦੱਸਿਆ ਸੀ ਕੱਲ ਵਾਲੇ ਵਲੌਗ 'ਚ, ਇੱਕ ਭੈਣ ਦਾ ਮੈਨੂੰ ਫੋਨ ਆਇਆ ਸੀਗਾ, ਰਮਨ ਦੀ ਭੈਣ ਦਾ, ਵੀ ਇਹ 'ਚ ਬਰਫ਼ ਪਾ ਲਓ, ਹਨਾ। ਤੇ ਅੱਜ ਨਾ ਇੱਕ ਭੈਣ ਨੇ ਮੈਨੂੰ ਬਾਹਰੋਂ ਹੀ, ਬਾਹਰਲਾ ਨੰਬਰ ਸੀਗਾ, ਉਹਨਾਂ ਨੇ ਇੱਕ ਵੀਡੀਓ ਵੀ ਭੇਜੀ ਮੈਨੂੰ, ਤੇ ਉਹ ਕਹਿੰਦੇ ਨਾ ਵੀ ਗਰਮ ਪਾਣੀ ਕਰਕੇ, ਵੀਡੀਓ ਦੇ ਵਿੱਚ ਦੱਸਿਆ ਹੋਇਆ ਸੀਗਾ ਵੀ ਗਰਮ ਪਾਣੀ ਦੇ ਵਿੱਚ ਰੱਖ ਦਿਓ ਇਹਨੂੰ, ਇਹਦੇ ਵਿੱਚ ਬਰਫ਼ ਪਾ ਦਿਓ, ਵੀ ਫੇਰ ਨਿਕਲ ਜੂਗਾ ਬਹੁਤ ਜਲਦੀ। ਮੈਂ ਕਿਹਾ ਚੱਲ ਟਰਾਈ ਕਰਦੇ ਆ। ਲਓ ਜੀ, ਆਪਾਂ ਇਹਦੇ ਵਿੱਚ, ਜ਼ਿਆਦਾ ਹੀ ਗਰਮ ਨਾ ਹੋ ਜੇ ਕਿਤੇ ਟੁੱਟ ਹੀ ਜਾਵੇ, ਮੈਂ ਥੋੜਾ ਜਿਹਾ ਇਹਦੇ ਵਿੱਚ ਠੰਡਾ ਪਾਣੀ ਪਾ ਲਾਂ। ਲਓ ਜੀ, ਆਪਾਂ ਤਜਰਬਾ ਕਰਕੇ ਦੇਖਦੇ ਆ ਕਿੰਨੇ ਕੁ ਕਾਮਯਾਬ ਹੁੰਦੇ ਆ। ਆ ਲਓ ਜੀ, ਆ ਰੱਖਤਾ ਇਹਦੇ ਵਿੱਚ ਕੱਪ ਤੇ ਗਲਾਸ, ਜਿਹਨੂੰ ਇਸ ਤਰ੍ਹਾਂ ਪਏ ਨੂੰ ਕਿੰਨੇ ਹੀ ਦਿਨ ਹੋ ਗਏ, ਹਫਤਾ ਹੀ ਹੋ ਗਿਆ ਲਗਭਗ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਨਾ ਆਈਸ ਕਿਊਬਸ ਪਾ ਦਾਂਗੇ। ਲਓ ਜੀ, ਕਹਿੰਦੇ ਨਾ ਵੀ ਇਹਨੂੰ ਵਾਹਵਾ ਸਾਰੀਆਂ ਪਾ ਦਿਓ, ਵੀ ਇਹਨੂੰ ਭਰ ਦਿਓ। ਇਹ ਮੈਨੂੰ ਇੱਧਰਲੀਆਂ ਭੈਣਾਂ ਨੇ ਵੀ ਦੱਸਿਆ ਤੇ ਬਾਹਰਲੀਆਂ ਭੈਣਾਂ ਨੇ ਵੀ ਦੱਸਿਆ। ਲਓ ਜੀ, ਇਹਨੂੰ ਭਰ ਕੇ ਆਪਾਂ ਰੱਖ ਦਿੰਦੇ ਆ ਤੇ ਵੇਟ ਕਰਦੇ ਆ ਹਜੇ ਥੋੜੀ ਦੇਰ ਇਹਦੀ। ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਮੈਨੂੰ ਨਾ ਇੱਥੇ ਭੈਣ ਦਾ ਇੱਕ ਦਾ ਆਇਆ ਸੀਗਾ ਪਟਿਆਲੇ ਤੋਂ, ਉਹਨਾਂ ਨੇ ਵੀ ਕਿਹਾ ਸੀ ਬਹੁਤ ਜਲਦੀ ਖੁੱਲ ਜੂਗਾ। ਤੇ ਕੱਲ ਵੀ ਇੱਕ ਭੈਣ ਦਾ ਜਿਹਦਾ ਮੈਨੂੰ ਫੋਨ ਆਇਆ ਸੀ ਕੈਨੇਡਾ ਤੋਂ, ਉਹਨਾਂ ਨੇ ਵੀ ਕਿਹਾ ਸੀਗਾ 1-2 ਮਿੰਟਾਂ 'ਚ ਹੀ ਖੁੱਲ ਜੂਗਾ ਬਰਫ਼ ਨਾਲ। ਤੇ ਅੱਜ ਮੈਂ ਇੱਕ ਵੀਡੀਓ ਵੀ ਦੇਖੀ ਆ, ਉਹਦੇ 'ਚ ਐਂ ਤਾਂ ਨਹੀਂ ਦੱਸਿਆ ਵੀ ਕਿੰਨਾ ਛੇਤੀ ਖੁੱਲ ਜੂਗਾ, ਪਰ ਉਹਨਾਂ ਨੇ ਇਦਾਂ ਦੱਸਿਆ ਗਰਮ ਪਾਣੀ ਦੇ ਵਿੱਚ ਰੱਖੋ ਇਹਨੂੰ, ਵਿੱਚ ਇਹਦੇ ਪਾਓ ਆਈਸ ਕਿਊਬਸ ਤੇ ਵੀ ਫੇਰ ਇਹ ਖੁੱਲ ਜੂਗਾ। ਤੇ ਆਪਾਂ ਥੋੜੀ ਦੇਰ ਹਜੇ ਇਹਦੀ ਵੇਟ ਕਰਦੇ ਆਂ। ਤੇ ਮੈਂ ਸੋਚਦੀ ਸੀਗੀ ਕਿ ਮੈਂ ਹੁਣੇ ਤੇਲ ਬਣਾ ਦਾਂ, ਕਿਉਂਕਿ ਕੱਲ ਨੂੰ ਨਾ ਜੀ ਹੈਗਾ ਸੰਡੇ ਤੇ ਕੱਲ ਨੂੰ ਪਰ ਮੈਂ ਕਿਤੇ ਜਾਣਾ ਹੈਗਾ, ਭੋਗ ਤੇ ਜਾਣਾ ਇੱਕ ਤੇ, ਤੇ ਇਸ ਕਰਕੇ ਕੱਲ ਨੂੰ ਫੇਰ ਟਾਈਮ ਨਹੀਂ ਲੱਗਣਾ ਹੈਗਾ ਮੇਰਾ। ਤੇ ਮੈਂ ਸੋਚਦੀ ਹਾਂ ਨਾਲ ਨਾਲ ਇਹ ਕੰਮ ਵੀ ਮੈਂ ਕਰ ਹੀ ਲਵਾਂ। ਲਓ। ਦੇਖਦੀ ਆ ਇਹ ਕਿੰਨਾ ਕੁ ਬਣਦਾ, ਮੈਨੂੰ ਲੱਗਦਾ 2 ਕੁ ਲੀਟਰ ਹੀ ਬਣੂਗਾ। ਇਹ ਕੜਾਹੀ ਦੇ ਵਿੱਚ ਜ਼ਿਆਦਾ ਨਹੀਂ ਬਣਦਾ। ਵਾਹਿਗੁਰੂ। ਇਸ ਟਾਈਮ ਨਾ ਜਦੋਂ ਮੈਂ ਵਲੌਗ ਬਣਾਉਣੀ ਆ, ਉਦੋਂ ਨਾਲ ਦੀ ਨਾਲ ਹੀ ਇਹ ਸ਼ੁਰੂ ਹੋ ਜਾਂਦਾ ਇੱਧਰ ਪਾਣੀ ਦਾ ਖੜਕਾ, ਤੇ ਫਿਰ ਤੁਹਾਨੂੰ ਇਹਦੀ ਆਵਾਜ਼ ਜ਼ਿਆਦਾ ਸੁਣੀ ਜਾਂਦੀ ਹੈ ਮੇਰੀ ਆਵਾਜ਼ ਨਾਲੋਂ।
ਲਓ ਜੀ, 2 ਲੀਟਰ ਤੇਲ ਹੈ ਜਿਹੜਾ ਉਹ ਆਪਾਂ ਪਾਤਾ ਇਹਦੇ ਵਿੱਚ, ਤੇ ਆਪਣੀਆਂ ਦੋ ਬੋਤਲਾਂ ਬਣ ਜਾਣਗੀਆਂ, ਦੋ ਭੈਣਾਂ ਦਾ ਕੰਮ ਸਰ ਜੂਗਾ। ਤੇ ਜਿਹੜਾ 1 ਲੀਟਰ ਰਹਿ ਗਿਆ ਇਹਨੂੰ ਆਪਾਂ ਅਲੱਗ ਬਣਾਵਾਂਗੇ। ਪਹਿਲਾਂ ਇਹਨੂੰ 2 ਲੀਟਰ ਨੂੰ ਬਣਾ ਲਾਂਗੇ। ਇਹਨੂੰ ਗਰਮ ਹੋ ਰਹਿਣ ਦਿੰਨੇ ਆ, ਫਿਰ ਆਪਾਂ ਇਹਦੇ 'ਚ ਸਾਰਾ ਸਮਾਨ ਪਾਵਾਂਗੇ। ਤੇ ਲਓ ਜੀ, ਇਹਦੀ ਕਰਦੇ ਆਪਾਂ ਟਰਾਈ, ਵਾਹਿਗੁਰੂ ਕਰੇ ਬਹੁਤ ਜਲਦੀ ਖੁੱਲ ਜੇ। ਹਿੱਲਣ ਜੇ ਤਾਂ ਲੱਗ ਗਿਆ, ਹਿੱਲ ਤਾਂ ਪਿਆ, ਆਵਾਜ਼ ਜੀ ਤਾਂ ਆਉਣ ਲੱਗ ਗਈ ਇਹਦੀ। ਮੈਂ ਤੁਹਾਨੂੰ ਇਧਰੋਂ ਦਿਖਾਉਣੀ ਆ। ਓ ਵੈਰੀ ਗੁੱਡ, ਵੈਰੀ ਗੁੱਡ। ਲਓ ਜੀ, ਇਹ ਤਾਂ ਇੱਕ ਝਟਕੇ 'ਚ ਹੀ ਖੁੱਲ ਗਿਆ। ਓ ਮਾਈ ਗॉड, ਕੀ ਬਾਤ ਹੈ। Thank you ਭੈਣੋ, thank you so ਮੱਚ। ਇੰਨਾ ਵਧੀਆ ਮੈਨੂੰ ਤੁਸੀਂ ਆਹ ਚੀਜ਼ ਦੱਸੀ ਹੈ ਨਾ, ਕਮਾਲ ਹੀ ਹੋ ਗਈ, ਮਜ਼ਾ ਹੀ ਆ ਗਿਆ। ਤਾਂ 1 ਮਿੰਟ ਦੇ ਵਿੱਚ ਜਿਹੜਾ ਹਫਤੇ ਦਾ ਪਿਆ ਸੀ ਉਹ 1 ਮਿੰਟ ਦੇ ਵਿੱਚ ਖੁੱਲ ਗਿਆ। ਬਹੁਤ ਮਜ਼ਾ ਆਇਆ, ਕਮਾਲ ਕਰਤਾ ਇਹ ਆਈਸ ਕਿਊਬਸ ਨੇ। ਹੋਰ ਵੀ ਬਹੁਤ ਸਾਰੀਆਂ ਭੈਣਾਂ ਦੇ ਇਹ ਕੰਮ ਆਊਗਾ ਇਹ ਵਾਲਾ ਟ੍ਰਿਕ, ਕਮਾਲ ਦਾ ਟ੍ਰਿਕ ਸੀਗਾ। Thank you ਭੈਣੋ, thank you so ਮੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਦੱਸਣ ਵਾਸਤੇ। ਲਓ ਜੀ, ਮੇਰਾ ਕੱਪ ਵੀ ਬਚ ਗਿਆ ਤੇ ਮੇਰਾ ਗਲਾਸ ਵੀ ਬਚ ਗਿਆ, ਤੇ ਦੋਨੋਂ ਚੀਜ਼ਾਂ ਬਚ ਗਈਆਂ। Thank God. ਮੇਰਾ ਜਮਾਂ ਹੀ ਨਹੀਂ ਕਰ ਰਿਹਾ ਸੀਗਾ ਇਹਨਾਂ ਨੂੰ ਵੇਸਟ ਕਰਨ ਲਈ ਕਿ ਇਹਨਾਂ ਵਿੱਚੋਂ ਕੋਈ ਵੀ ਚੀਜ਼ ਖਰਾਬ ਹੋਵੇ, ਕਿਉਂਕਿ ਦੋਨੋਂ ਚੀਜ਼ਾਂ ਬਹੁਤ ਵਧੀਆ ਸੀਗੀਆਂ ਔਰ ਨਵੇਂ ਹੁੰਦੇ ਨੇ ਜੀ ਬਰਤਨ ਤਾਂ ਸਾਰੇ ਆਪਣੇ। ਤੇ ਇਹ ਖੁੱਲ ਗਿਆ। ਹੁਣ ਜਦੋਂ ਤੁਸੀਂ ਆਉਂਗੇ ਤੁਹਾਨੂੰ ਇਹਨਾਂ ਦੇ ਵਿੱਚ ਚਾਹ ਪਾਣੀ ਪਿਆਵਾਂਗੇ ਆਪਾਂ। ਦੋ ਚੀਜ਼ਾਂ ਸਾਡੀਆਂ ਬਚਾਤੀਆਂ ਤੁਸੀਂ। Thank you ਜੀ, thank you so much Ramandeep ਭੈਣ, thank you so much, and Ravi ਭੈਣ, thank you so ਮੱਚ। ਜਿਹੜੀ ਭੈਣ ਨੇ ਅੱਜ ਬਾਹਰੋਂ ਮੈਨੂੰ ਇਹ ਵੀਡੀਓ ਭੇਜੀ ਸੀਗੀ, ਉਹਨਾਂ ਦਾ ਮੈਨੂੰ ਪਤਾ ਨਹੀਂ ਹੈ ਨਾਮ, ਉਹਨਾਂ ਦਾ ਵੀ ਬਹੁਤ ਬਹੁਤ thanks. ਬਾਕੀ ਸਾਰੀਆਂ ਭੈਣਾਂ ਜਿਨ੍ਹਾਂ ਨੂੰ ਇਹਨਾਂ ਦੇ ਕੱਪ ਦੇ ਗਲਾਸ ਦੀ ਫਿਕਰ ਸੀਗੀ, ਉਹ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਲਓ ਆਪਣਾ ਕੰਮ ਹੋ ਗਿਆ। ਇਹਦੇ ਵਿੱਚ ਆਪਾਂ ਗਰਮ ਪਾਣੀ ਪਾਇਆ ਸੀਗਾ ਤੇ ਇਹਦੇ ਵਿੱਚ ਆਪਾਂ ਆਈਸ ਕਿਊਬਸ ਪਾਏ ਸੀ। Thank you ਜੀ, thank you so ਮੱਚ। ਤੇ ਲਓ ਇੱਧਰ ਆਪਣਾ ਸ਼ੁਰੂ ਹੋ ਗਿਆ ਜੀ ਤੇਲ। ਤੇ ਹੁਣ ਆਪਾਂ ਸਾਰਾ ਸਮਾਨ ਆ ਜਿਹੜਾ ਇਹਦੇ ਲਈ ਆਪਣੇ ਕੋਲੇ ਹੈਗਾ, ਰੈਡੀ ਹੈ। ਬਾਕੀ ਕਲੌਂਜੀ ਅੱਜ ਮੈਂ ਲੈ ਕੇ ਆਈ ਸੀ, ਉਹਨੂੰ ਮੈਂ ਪੀਸ ਕੇ ਪਾਊਡਰ ਬਣਾਉਂਗੀ। ਤੇ ਹੁਣ ਮੈਂ ਤੇਲ ਦਾ ਜਿਹੜਾ ਕੰਮ ਕਰ ਲਵਾਂ। ਤੇਲ ਤੁਸੀਂ ਬਹੁਤ ਵਾਰ ਬਣਦੇ ਦੇਖਿਆ, ਦੇਖਣ ਦੀ ਮੈਨੂੰ ਲੱਗਦਾ ਤੁਹਾਨੂੰ ਜ਼ਰੂਰਤ ਨਹੀਂ ਹੈਗੀ, ਪਰ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਮੈਨੂੰ ਕਹੋਗੇ ਹਰ ਵਾਰੀ ਦੱਸ ਦਿਓ। ਸੰਡੇ ਨੂੰ ਮੈਂ ਕਲਰ ਲਾਇਆ ਸੀਗਾ ਤੇ ਅੱਜ ਹੋ ਗਿਆ ਸੈਟਰਡੇ, ਤੇ ਅਜੇ ਤੱਕ ਅੱਜ ਬੀਬੀ ਵੀ ਮੈਨੂੰ ਕਹੀ ਜਾਂਦੀ ਸੀ, ਕਹਿੰਦੀ ਤੇਰੇ ਵਾਲ ਤਾਂ ਜਮਾਂ ਹੀ ਚਿੱਟੇ ਨਹੀਂ ਹੈਗੇ, ਅੱਗੇ ਤਾਂ ਅੱਗੇ ਅੱਗੇ ਇੰਨੇ ਨਿਕਲੇ ਹੁੰਦੇ ਸੀ। ਕਹਿੰਦੀ ਵਾਲ ਤਾਂ ਤੇਰੇ ਮੈਨੂੰ ਤਾਂ ਕਾਲੇ ਕਾਲੇ ਦਿਖੀ ਜਾਂਦੇ ਨੇ। ਤੇ ਮੈਨੂੰ ਵੀ ਬਹੁਤ ਵਧੀਆ ਲੱਗਦਾ ਜੀ, ਮੈਨੂੰ ਆਪ ਨੂੰ ਫੀਲ ਹੁੰਦਾ ਕਿ ਹੁਣ ਅੱਗੇ ਵਾਂਗੂ ਮੇਰੇ ਵਾਲ ਚਿੱਟੇ ਨਹੀਂ ਨਿਕਲਦੇ ਹੈਗੇ, ਨਹੀਂ ਤਾਂ ਸੈਟਰਡੇ ਤੱਕ ਤਾਂ ਬਹੁਤ ਨਿਕਲੇ ਹੁੰਦੇ ਸੀ।
ਕੋਈ ਵੀ ਕਲਰ ਲਾਓ ਜੀ, ਕੁਛ ਵੀ ਲਾਓ ਤੁਸੀਂ, ਹਰ ਕਲਰ ਦੇ ਨੇ ਮਤਲਬ ਕਿ ਤੁਹਾਡੇ ਕੋਈ ਐ ਨਹੀਂ ਹੈ ਕਿ ਉਹ 15 ਦਿਨ ਅਫੈਕਟ ਕਰੂਗਾ। ਕੁਛ ਵੀ ਲਾ ਲਓ, ਕੋਈ ਮਹਿੰਦੀ ਲਾ ਲਓ, ਕੋਈ ਕਲਰ ਲਾ ਲਓ, ਰੂਟਸ ਨੇ ਚੌਥੇ ਦਿਨੋਂ ਵਾਈਟ ਬਾਹਰ ਆਈ ਜਾਣਾ, ਸਮਝ ਗਏ ਜੀ? ਜਿਹਦੇ ਜ਼ਿਆਦਾ ਗਰੋਥ ਹੈ। ਹੁਣ ਮੇਰੇ ਤਾਂ ਦੇਖੋ, ਮੇਰਾ ਇੰਨੀ ਵੀ ਨਹੀਂ ਹੈ ਕਿ ਮੇਰੇ ਬਹੁਤ ਜ਼ਿਆਦਾ ਗਰੋਥ ਹੈ, ਪਰ ਮੇਰੇ ਚੌਥੇ ਦਿਨੋਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਸੀ ਤੇ ਹਫਤੇ 'ਚ ਤਾਂ ਕਾਫੀ ਜ਼ਿਆਦਾ ਅੱਗੇ ਅੱਗੇ ਨਿਕਲ ਆਉਂਦੀਆਂ ਸੀ, ਪਰ ਹੁਣ ਨਹੀਂ ਨਿਕਲਦੀਆਂ। ਮੈਂ ਪਰ ਤੁਹਾਨੂੰ ਦੱਸਿਆ ਹੀ ਹੈ ਕਿ ਕਈ ਕੁਝ ਯੂਜ਼ ਕਰਦੀ ਹੁੰਦੀ ਹਾਂ, ਹਨਾ। ਹੁਣ ਮੇਰਾ ਸੀਰਮ ਹੈ ਜਿਹੜਾ ਉਹ ਖਤਮ ਹੈ, ਸੀਰਮ ਵੀ ਮੈਂ ਬਣਾਉਣਾ। ਸੀਰਮ ਬਣਾਉਣ ਤੇ ਕੋਈ ਬਾਹਲਾ ਜ਼ੋਰ ਨਹੀਂ ਲੱਗਦਾ ਹੈਗਾ, ਬਹੁਤ ਸੌਖਾ ਹੈ, ਐਵੇਂ ਘੋਲ ਹੀ ਹੁੰਦੀ ਹੈ। ਸੋ ਅੱਜ ਤਾਂ ਮੈਂ ਹੁਣ ਬਣਾ ਲਾਂ ਭੈਣਾਂ ਵਾਸਤੇ ਤੇਲ ਤੇ ਸੀਰਮ ਦੇਖਦੀ ਹਾਂ, ਸ਼ਾਇਦ ਮੈਂ ਨਾਲ ਹੀ ਰੱਖਦਾ ਇੱਧਰ ਸੀਰਮ ਬਣਾਉਣਾ, ਕਿਉਂਕਿ ਗਰਮੀ ਬਾਹਲੀ ਹੈ ਜੀ, ਬਸ ਗਰਮੀ ਕਰਕੇ ਜੀ ਅੱਕ ਜਾਂਦਾ ਹੈ ਨਾ। ਇੱਕ ਮੈਂ ਤਾਂ ਤੁਹਾਨੂੰ ਪਤਾ ਸਾਰਾ ਦਿਨ ਹੀ ਗਰਮੀ 'ਚ ਤੁਰੀ ਫਿਰਦੀ ਹਾਂ, ਸਕੂਲ ਚਲੀ ਗਈ, ਸਕੂਲੋਂ ਆ ਗਈ, ਸ਼ਾਪ ਤੇ, ਵੈਸੇ ਤਾਂ ਸ਼ਾਪ ਤੇ ਏਸੀ ਹੁੰਦਾ, ਫਿਰ ਵੀ ਮੇਰਾ ਕਦੇ ਮੈਂ ਸਟਿਚਿੰਗ ਲਈ ਚਲੀ ਗਈ, ਕਦੇ ਕਿਵੇਂ ਕਦੇ ਕਿਵੇਂ, ਹਨਾ। ਸਾਰਾ ਦਿਨ ਤੋਰਾ ਫੇਰਾ ਜੀ ਚੱਲਦਾ ਰਹਿੰਦਾ, ਮਸਾਂ ਹੀ ਬੈੱਡ ਮਿਲਦਾ ਰਾਤ ਨੂੰ। ਤੇ ਸ਼ੁਕਰ ਕਰਦੀ ਹਾਂ ਵੀ ਸ਼ੁਕਰ ਰਾਤ ਪੈ ਗਈ, ਜੇ ਰਾਤ ਨਾ ਹੁੰਦੀ ਪਤਾ ਨਹੀਂ ਆਈਂ ਤੁਰੇ ਫਿਰਦੇ ਰਹਿੰਦੇ। ਸੋ ਅੱਜ ਤਾਂ ਨਾ ਜੀ ਮੈਂ, ਤੁਸੀਂ ਦੇਖਿਆ ਮੇਰਾ ਸੂਟ ਹਨਾ, ਇਹ ਮੇਰਾ ਕੋਰਡ ਸੈਟ ਸੀਗਾ, ਪਰ ਮੈਂ ਜਿਹੜਾ ਕੋਰਡ ਸੈਟ ਦੇ ਨਾਲ ਪਲਾਜ਼ੋ ਹੁੰਦਾ ਉਹ ਨਹੀਂ ਪਾ ਕੇ ਗਈ, ਵਾਈਟ ਸਲਵਾਰ ਦੇ ਨਾਲ ਆ ਮੈਂ ਕੁੜਤਾ ਪਾ ਕੇ ਗਈ। ਮੈਨੂੰ ਤਾਂ ਜੀ ਸਾਰਾ ਦਿਨ ਗਰਮੀ ਫੀਲ ਨਹੀਂ ਹੋਈ, ਇੰਨਾ ਮਜ਼ਾ ਆਇਆ ਇਹਦੇ ਵਿੱਚ ਮੈਨੂੰ ਅੱਜ ਇਹ ਕੁੜਤੇ ਚ, ਲੰਡੂ ਜੇ ਚ। ਇਹ ਗਰਮੀਆਂ ਦੇ ਵਿੱਚ ਇਹੋ ਜਿਹੇ ਲੰਡੇ ਲੰਡੇ ਜੇ ਬਾਹਲੇ ਵਧੀਆ ਲੱਗਦੇ ਨੇ, ਕਿਉਂਕਿ ਅੱਜ ਕੱਲ੍ਹ ਤਾਂ ਵੈਸੇ ਵੀ ਉੱਚੇ ਪਾਉਣ ਲੱਗੇ ਨੇ, ਔਰ ਗੋਲ ਘੇਰੇ ਵਾਲੇ ਤਾਂ ਕੁੜਤੇ ਜੇ ਬਾਹਲੇ ਸੋਹਣੇ ਲੱਗਦੇ ਹੁੰਦੇ ਇਸ ਤਰ੍ਹਾਂ ਪਾਏ ਹੋਏ। ਗਰਮੀਆਂ ਦੇ ਵਿੱਚ ਮੈਨੂੰ ਤਾਂ ਆਦਤ ਹੀ ਇੰਨੀ ਪੈ ਗਈ ਖੁੱਲੇ ਖੁੱਲੇ ਜਿਹੇ ਲੂਜ਼ ਫਿਟਿੰਗ ਦੇ ਪਾਉਣ ਦੀ ਕਿ ਮੈਥੋਂ ਫਿਟਿੰਗ ਵਾਲਾ ਸੂਟ ਹੀ ਨਹੀਂ ਪੈਂਦਾ ਹੁਣ। ਤੇ ਬਹੁਤ ਮਜ਼ਾ ਆਇਆ ਗਰਮੀਆਂ 'ਚ, ਵੈਸੇ ਵੀ ਲੂਜ਼ ਫਿਟਿੰਗ ਦੇ ਹੀ ਸੂਟ ਪਾਉਣੇ ਚਾਹੀਦੇ ਨੇ, ਹਨਾ। ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਅੱਜ ਤਾਂ ਬੜਾ ਵੱਡਾ ਕੰਮ ਕਰਤਾ ਤੁਸੀਂ ਮੇਰਾ। ਬਸ ਮੈਨੂੰ ਇਹ ਪਤਾ ਹੈ ਕਿ ਕਦੇ ਵੀ ਮੈਨੂੰ ਕੋਈ ਪ੍ਰੋਬਲਮ ਆਵੇ ਤਾਂ ਉਹਦਾ ਸੋਲੂਸ਼ਨ ਆ ਜਿਹੜਾ ਮੈਂ ਤੁਹਾਡੇ ਤੋਂ ਲੈ ਸਕਦੀ ਹਾਂ। ਚਲੋ ਵਲੌਗ ਦਾ ਇੱਥੇ ਐਂਡ ਕਰਦੇ ਹਾਂ ਜੀ, ਫਿਰ ਆਪਾਂ ਮਿਲਦੇ ਹਾਂ ਕੱਲ ਨੂੰ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।